ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਦੌਰਾਨ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਬਣੀਆਂ ਹੋਈਆਂ ਗੈਰ ਕਾਨੂੰਨੀ ਇਮਾਰਤਾਂ ਦੇ ਉੱਤੇ ਕਾਰਵਾਈ ਕਰਦਿਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਇਮਾਰਤਾਂ ਨੂੰ ਸੀਲ ਕਰਕੇ ਉਹਨਾਂ ਦੀਆਂ ਫਾਈਲਾਂ ਬਣਾਈਆਂ ਸੀ, ਪਰ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਦੀਆਂ ਉਹ ਗੈਰ ਕਾਨੂੰਨੀ ਇਮਾਰਤਾਂ ਦੀਆਂ ਫਾਈਲਾਂ ਦੂਜੀਆਂ ਫਾਈਲਾਂ ਦੇ ਥੱਲੇ ਹੀ ਦਬੀਆਂ ਰਹਿ ਗਈਆਂ, ਜਿਸ ਦੇ ਚੱਲਦਿਆਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਤਕਰੀਬਨ ਸੱਠ ਦੇ ਕਰੀਬ ਬੜੀਆਂ ਬੜੀਆਂ ਨਾਮੀ ਕੰਪਨੀਆਂ ਦੇ mall, showroom, private hospital, private petrol pump ਅਤੇ ਮੈਰਿਜ ਪੈਲਸ ਵਰਗੀਆਂ ਜੋ ਇਮਾਰਤਾਂ ਉਸਾਰੀਆਂ ਗਈਆਂ ਨੇ, ਇਹਨਾਂ ਇਮਾਰਤਾਂ ਦੀ ਲਿਸਟ ਬਣਾ ਕੇ ਇਹਨਾਂ ਦੀ ਸ਼ਿਕਾਇਤ ਸਮਾਜ ਸੇਵੀ ਸੁਭਾਸ਼ ਚੰਦਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭੇਜੀ ਗਈ ਹੈ ਅਤੇ ਇਸ ਦੀ ਇੱਕ ਕਾਪੀ ਨਗਰ ਨਿਗਮ ਕਪੂਰਥਲਾ ਦੇ ਕੋਲ ਵੀ ਭੇਜੀ ਗਈ ਸੀ, ਪਰ ਹਾਲੇ ਤੱਕ ਇਸ ਸ਼ਿਕਾਇਤ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਕੋਈ ਕਾਰਵਾਈ ਨਜ਼ਰ ਨਹੀਂ ਆ ਰਹੀ।
ਦੀਪਕ ਜੀ, ਆਪਾਂ ਕਰੀਏ ਤੇ ਤੁਸੀਂ ਕਹਿ ਲਓ ਕਿ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੋ, ਤਾਂ ਜਿਹੜੇ ਨਗਰ ਨਿਗਮ ਦੇ ਨੂੰ ਜਿਹੜੀ ਕਿ ਕੰਪਲੇਂਟ ਪ੍ਰਾਪਤ ਹੋ ਰਹੀ ਹੈ ਵਾ ਪ੍ਰਾਪਰਟੀ ਟੈਕਸ ਨੂੰ ਲੈ ਕੇ, ਅਨਲੀਗਲ ਬਿਲਡਿੰਗਾਂ ਨੂੰ ਲੈ ਕੇ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਖੋਸਲਾ ਜੀ, ਗੱਲ ਇਹ ਆ ਕਿ ਬਿਲਡਿੰਗਸ ਦੇ ਬਾਰੇ ਪਤਾ ਲੱਗਾ ਕਿ ਬਹੁਤ ਕੰਪਲੇਂਟਸ ਹੋ ਰਹੀਆਂ। ਮੈਂ ਸਮਝਦਾ ਪਹਿਲਾਂ ਤਾਂ ਇਸ ਗੱਲ ਨੂੰ ਜਾਂਚਿਆ ਜਾਣਾ ਚਾਹੀਦਾ ਕਿ ਜੇ ਕੋਈ ਬੰਦਾ ਕੋਈ ਕੰਪਲੇਂਟ ਕਰ ਰਿਹਾ, ਉਹ ਪਾਰਟੀਕੂਲਰ ਕਿਸੇ ਨੂੰ ਟਾਰਗੇਟ ਤਾਂ ਨਹੀਂ ਕਰ ਰਿਹਾ, ਕਿ ਜਾਂ ਉਹਦੀ ਜਿਹੜੀ ਮਨਸ਼ਾ ਵਾ ਉਹ ਸਮਾਜਿਕ ਹਿੱਤ ਵਾਸਤੇ ਆ। ਸੋ ਇਸ ਗੱਲ ਦੀ ਵੀ ਘੋਖ ਕਰਨੀ ਬਹੁਤ ਜ਼ਰੂਰੀ ਆ। ਬਾਕੀ ਦੂਜੀ ਗੱਲ ਇਹ ਆ ਕਿ ਜੇ ਕਿਸੇ ਬਿਲਡਿੰਗਾਂ ਨੂੰ ਆਪਾਂ ਨੋਟਿਸ ਭੇਜਦੇ ਹਾਂ, ਉਹ 'ਤੇ ਬਣਦੀ ਕਾਰਵਾਈ ਕਰਦੇ ਹਾਂ, ਠੀਕ ਆ, ਕਾਰਵਾਈ ਹੋਣੀ ਚਾਹੀਦੀ ਆ। ਕਾਨੂੰਨ ਦੇ ਵਿੱਚ ਕੋਈ ਵੀ ਮੈਂ ਸਮਝਦਾ ਕਿ ਅੜਚਨ ਨਹੀਂ ਪਾਉਣੀ ਚਾਹੀਦੀ ਕਿਸੇ ਨੂੰ ਵੀ, ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਾਂ ਸਮਾਜਿਕ ਸੰਸਥਾਵਾਂ ਨੂੰ ਨਹੀਂ ਪਾਉਣੀ ਚਾਹੀਦੀ। ਮਗਰ ਉਹਦੇ ਲਿਹਾਜ਼ ਨਾਲ ਇੱਕ ਮੇਰੀ ਬੇਨਤੀ ਆ ਕਮਿਸ਼ਨਰ ਸਾਹਿਬ ਨੂੰ ਕਿ ਇਹਦੀ ਆੜ ਦੇ ਵਿੱਚ ਕਿਸੇ ਨਾਲ ਨਜਾਇਜ਼ ਨਾ ਹੋਵੇ। ਵਪਾਰੀ ਵਰਗ ਤਾਂ ਅੱਗੇ ਹੀ ਬੜਾ ਪਰੇਸ਼ਾਨ ਆ, ਅੱਗੇ ਹੀ ਬੜੀਆਂ ਔਕੜਾਂ ਦੇ ਵਿੱਚੋਂ ਲੰਘ ਰਿਹਾ, ਪਿਛਲੇ ਕਈ ਸਾਲਾਂ ਤੋਂ ਇਹ ਪਰੇਸ਼ਾਨੀਆਂ ਚੱਲੀਆਂ ਆ ਰਹੀਆਂ। ਸੋ ਇਹ ਆਪ ਵੀ ਮੈਂ ਇੱਕ ਵਪਾਰੀ ਹਾਂ, ਵਪਾਰੀ ਹੋਣ ਦੇ ਨਾਤੇ ਵਪਾਰਿਕ ਵਰਗ ਦੇ ਨਾਲ ਮੈਂ ਹਮੇਸ਼ਾ ਖੜ੍ਹਾ ਵਾਂ। ਇਹਦੇ ਵਿੱਚ ਮੇਰੀ ਬੇਨਤੀ ਇਹੀ ਆ ਕਿ ਕਿਸੇ ਨਾਲ ਨਜਾਇਜ਼ ਨਾ ਕੀਤੀ ਜਾਵੇ। ਠੀਕ ਆ, ਬਣਦਾ ਟੈਕਸ ਦੇਣਾ ਚਾਹੀਦਾ, ਹਰੇਕ ਨਾਗਰਿਕ ਦਾ ਫਰਜ਼ ਬਣਦਾ, ਸਾਡੇ ਸਾਰਿਆਂ ਦਾ ਫਰਜ਼ ਬਣਦਾ, ਮਗਰ ਉਹਦੇ ਆੜ ਦੇ ਵਿੱਚ ਕਿਸੇ ਨੂੰ ਪਰੇਸ਼ਾਨ ਕੀਤਾ ਜਾਵੇ, ਪੁਰਾਣੇ ਨੋਟਿਸ ਕੱਢੇ ਜਾਣ। ਕੋਈ ਬਿਲਡਿੰਗ ਮੰਨ ਲਓ ਵੀਹ ਸਾਲ ਪੁਰਾਣੀ ਆ, ਪੰਦਰਾਂ ਸਾਲ ਪੁਰਾਣੀ ਆ, ਤੀਹ ਸਾਲ ਪੁਰਾਣੀ ਆ, ਉਹਨੂੰ ਨੋਟਿਸ ਕਰਕੇ ਪਰੇਸ਼ਾਨ ਕੀਤਾ ਜਾਵੇ। ਸੋ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਕਿਰਪਾ ਇੱਦਾਂ ਦੀ ਕੋਈ ਵੀ ਪਿਕਚਰ ਨਾ ਸਾਹਮਣੇ ਆਵੇ। ਜੇ ਕੋਈ ਇੱਦਾਂ ਦਾ ਵਤੀਰਾ ਕਿਸੇ ਨਾਲ ਕੀਤਾ ਜਾਂਦਾ ਤਾਂ ਉਹਦੇ ਵਾਸਤੇ ਸਮਾਜਿਕ ਹਿੱਤ ਵਾਸਤੇ ਸਾਨੂੰ ਖੜ੍ਹਾ ਹੋਣਾ ਪਊਗਾ। ਸੋ ਸਾਨੂੰ ਇਸ ਗੱਲੋਂ ਮਜਬੂਰ ਨਾ ਕੀਤਾ ਜਾਵੇ।
ਜੇ ਆਪਾਂ ਗੱਲ ਕਰੀਏ ਨਗਰ ਨਿਗਮ ਦੇ ਉੱਤੇ, ਪਹਿਲਾਂ ਵੀ ਕੁਝ ਬਿਲਡਿੰਗਾਂ ਸੀਲ ਕੀਤੀਆਂ ਸੀ, ਫਿਰ ਖੋਲ੍ਹ ਦਿੱਤੀ ਗਈ, ਉਹ ਵੀ ਹਲੇ ਕਹਿ ਲਓ ਕਿ ਸਵਾਲੀਆ ਨਿਸ਼ਾਨ ਇੱਕ ਬਣਿਆ ਪਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਦੇਖੋ, ਗੱਲ ਇਹ ਆ, ਉਹਦੇ ਬਾਰੇ ਤਾਂ ਕਮਿਸ਼ਨਰ ਸਾਹਿਬ ਜ਼ਿਆਦਾ ਬਿਹਤਰ ਦੱਸ ਸਕਦੇ ਆ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੇ ਕੋਈ ਬਿਲਡਿੰਗ ਖੋਲ੍ਹੀ ਜਾਂਦੀ ਆ, ਚੰਗੀ ਗੱਲ ਆ, ਕਿਉਂਕਿ ਵਪਾਰੀਆਂ ਦੀਆਂ ਬਿਲਡਿੰਗਾਂ ਸੀਲ ਕੀਤੀਆਂ ਜਾਂਦੀਆਂ, ਉਹਦੇ ਬਾਅਦ ਉਹਨਾਂ ਨੂੰ ਇੱਕ ਮੌਕਾ ਵੀ ਦੇਣਾ ਚਾਹੀਦਾ। ਕੋਈ ਨਾ ਕੋਈ ਇਸ ਤਰ੍ਹਾਂ ਦਾ ਕਾਨੂੰਨੀ ਤਰੀਕਾ ਹੋਵੇ ਤਾਂ ਜੋ ਇੰਨੇ ਰੁਪਈਆ ਇਨਵੈਸਟ ਕਰਕੇ ਜਿਹੜਾ ਜਿਹਨਾਂ ਨੇ ਆਪਣੀਆਂ ਬਿਲਡਿੰਗਾਂ ਬਣਾਈਆਂ ਹੋਈਆਂ, ਉਹਦੇ ਵਿੱਚ ਜਿਹੜੀ ਕਮੀ ਪੇਸ਼ੀ ਆ ਉਹਨੂੰ ਸੁਧਾਰ ਕੀਤਾ ਜਾਣਾ ਚਾਹੀਦਾ। ਕਮੀ ਪੇਸ਼ੀ ਕਰਨ ਵਾਸਤੇ, ਸੁਧਾਰਨ ਵਾਸਤੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਸੋ ਪ੍ਰਸ਼ਾਸਨ ਨੂੰ ਮੈਂ ਵੀ ਮੰਗ ਕਰਾਂਗਾ ਕਿ ਕਾਈਂਡਲੀ ਉਹਨਾਂ ਨੂੰ ਇੱਕ ਮੌਕਾ ਵੀ ਦਿਓ, ਬਿਲਡਿੰਗਾਂ ਖੋਲ੍ਹਣੀਆਂ ਚਾਹੀਦੀਆਂ। ਉਹਦੇ ਵਿੱਚ ਵਿਤਕਰਾ ਨਹੀਂ ਹੋਣਾ ਚਾਹੀਦਾ ਕਿ ਕੋਈ ਮੰਨ ਲਓ ਬਿਲਡਿੰਗ ਕਿਸੇ ਦਬਾਅ ਹੇਠ ਜਾਂ ਕੋਈ ਪ੍ਰਭਾਵ ਹੇਠ ਆਪਾਂ ਖੋਲ੍ਹ ਦਈਏ, ਲੇਕਿਨ ਜਿਹੜੇ ਬਾਕੀ ਵਪਾਰੀ ਆ ਉਹਨਾਂ ਦੀਆਂ ਬਿਲਡਿੰਗਾਂ ਨੂੰ ਇਸੇ ਤਰ੍ਹਾਂ ਲਟਕਦਾ ਰਹਿਣ ਦਈਏ। ਕਾਰੋਬਾਰ ਦਾ ਕਿੰਨਾ ਨੁਕਸਾਨ ਹੋ ਰਿਹਾ, ਤੁਸੀਂ ਸੋਚ ਕੇ ਦੇਖੋ। ਸੋ ਮੈਂ ਸਮਝਦਾ ਕਿ ਸਾਰਿਆਂ ਨੂੰ ਹੀ ਮੌਕਾ ਦਿਓ। ਜੇ ਕੋਈ ਬੰਦਾ ਆਪਣੀ ਬਿਲਡਿੰਗ ਆ ਉਹਦੀ ਗਲਤ ਢੰਗ ਨਾਲ ਬਣੀ ਆ, ਸੁਧਾਰਨ ਦਾ ਮੌਕਾ ਦਿਓ, ਉਹਨੂੰ ਠੀਕ ਕਰੇ ਤਾਂ ਜੋ ਕਾਨੂੰਨੀ ਪ੍ਰਾਵਧਾਨ ਦੇ ਮੁਤਾਬਕ ਆਪਣੀ ਬਿਲਡਿੰਗ ਨੂੰ ਉਹਦੀ ਰੂਪ ਰੇਖਾ ਉਸ ਢੰਗ ਨਾਲ ਲਿਆ ਸਕੇ। ਸੋ ਇੱਕ ਮੌਕਾ ਦੇਣਾ ਚਾਹੀਦਾ। ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਇਹ 'ਤੇ ਥੋੜ੍ਹੀ ਜਿਹੀ ਨਰਮੀ ਵਰਤਣੀ ਚਾਹੀਦੀ।
ਹਾਂਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਏਕਤਾ ਪਾਰਟੀ ਦੇ ਪ੍ਰਧਾਨ ਹੋ, ਤਾਂ ਸ਼ਹਿਰ ਦੇ ਵਿੱਚ ਜਿਹੜੀ ਨਜਾਇਜ਼ ਬਿਲਡਿੰਗਾਂ ਨੂੰ ਲੈ ਕੇ ਨਗਰ ਨਿਗਮ ਦੀ ਕੀ ਭੂਮਿਕਾ ਹੋਣੀ ਚਾਹੀਦੀ ਕਾਰਵਾਈ ਲਈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਕਿਉਂਕਿ ਸਾਨੂੰ ਵੀ ਪਿਛਲੇ ਪੰਜ ਸਾਲ ਸਾਲ ਤੋਂ ਲਗਾਤਾਰ ਅਸੀਂ ਵੀ ਕਹਿੰਦੇ ਆ ਰਹੇ ਹਾਂ ਵੀ ਕਪੂਰਥਲੇ ਦੇ ਵਿੱਚ ਬਹੁਤ ਸਾਰੀਆਂ ਨਜਾਇਜ਼ ਬਿਲਡਿੰਗਾਂ ਜਿਹੜੀਆਂ ਬਣੀਆਂ ਪਈਆਂ ਵਾ, ਕਿਉਂਕਿ ਕਾਂਗਰਸ ਟਾਈਮ ਦੇ ਵੇਲੇ ਇਹ ਬਿਲਡਿੰਗਾਂ ਜਿਹੜੀਆਂ ਵਾ ਰਾਜਨੀਤੀ ਦਬਾਅ ਥੱਲੇ ਜਾਂ ਉਦੋਂ ਨਗਰ ਕੌਂਸਲਰ ਸੀਗੀ, ਨਗਰ ਕੌਂਸਲਰ ਦੇ ਅਫਸਰਾਂ ਦੇ ਦਬਾਅ ਥੱਲੇ ਵੀ ਇਹ ਬਿਲਡਿੰਗਾਂ ਜਿਹੜੀਆਂ ਪਾਸ ਕੀਤੀਆਂ ਗਈਆਂ ਵਾ। ਔਰ ਸਾਨੂੰ ਹੁਣ ਇਹ ਵੀ ਪਤਾ ਲੱਗਾ ਵਾ ਵੀ ਕਿਸੇ ਨੇ ਇੱਕ ਕੰਪਲੇਂਟ ਪਾਈ ਪਈ ਆ ਵੀ ਸ਼ਹਿਰ ਦੇ ਵਿੱਚ ਨਜਾਇਜ਼ ਬਿਲਡਿੰਗਾਂ ਜਿਹੜੀਆਂ ਬਣੀਆਂ। ਅਸੀਂ ਉਸ ਜਿਹਨੇ ਕੰਪਲੇਂਟ ਕੀਤੀ, ਅਸੀਂ ਬਿਲਕੁਲ ਪ੍ਰੋਪਰ ਉਹਦੇ ਨਾਲ ਖੜ੍ਹੇ ਹਾਂ, ਕਿਉਂਕਿ ਅੱਜ ਕੱਲ੍ਹ ਦੇਖੋ ਕਪੂਰਥਲੇ ਵਿੱਚ ਛੋਟੀਆਂ ਛੋਟੀਆਂ ਰੇਹੜੀਆਂ ਰੇਹੜੀਆਂ ਵਾਲਿਆਂ ਨੂੰ, ਦੁਕਾਨਾਂ ਵਾਲਿਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ। ਇਹਨਾਂ 'ਚੋਂ ਕਮਾਈ ਨਹੀਂ ਹੈਗੀ, ਕਿਉਂਕਿ ਇੱਕ ਤਾਂ ਨਗਰ ਨਿਗਮ ਜਿਹੜੀ ਆਪਣੇ ਕਪੂਰਥਲੇ ਬਣੀ ਆ, ਉਹ ਸ਼ਹਿਰ ਦੇ ਵਿੱਚ ਨਾ ਤਾਂ ਕੋਈ ਫੈਕਟਰੀ ਆ, ਨਾ ਉਹਨੂੰ ਕੋਈ ਆਮਦਨ ਹੈਗੀ ਆ। ਅਤੇ ਜੇ ਨਜਾਇਜ਼ ਬਿਲਡਿੰਗਾਂ ਜਿਹੜੀਆਂ ਬਣੀਆਂ ਪਈਆਂ ਵਾ, ਜੇ ਪ੍ਰੋਪਰ ਕਿਤੇ ਆਪਾਂ ਝਾਤੀ ਮਾਰੀਏ ਵੀ ਇਹਨਾਂ ਨੂੰ ਮੋਟਾ ਮੋਟਾ ਜੁਰਮਾਨਾ ਪਾ ਕੇ ਇਹਨਾਂ ਕੋਲੋਂ ਟੈਕਸ ਵਸੂਲਿਆ ਜਾਵੇ, ਉਹੀ ਪੈਸਾ ਮੈਂ ਸਮਝਦਾ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਦੇ ਵਿੱਚ ਬੜਾ ਮੈਂ ਸਮਝਦਾ ਵਧੀਆ ਢੰਗ ਨਾਲ ਕੰਮ ਚੱਲ ਸਕਦਾ ਵਾ। ਕਿਉਂਕਿ ਕਪੂਰਥਲੇ ਵਿੱਚ ਕਾਫੀ ਸਮੱਸਿਆ ਹੈਗੀਆਂ, ਕੂੜੇ ਦੀ ਸਮੱਸਿਆ ਹੈਗੀਆਂ, ਹੋਰ ਸਮੱਸਿਆ ਹੈਗੀਆਂ। ਪਰ ਮੈਂ ਸਮਝਦਾ ਤੁਸੀਂ ਮੀਡੀਆ ਰਾਹੀਂ ਬਹੁਤ ਵਧੀਆ ਵਧੀਆ ਮੈਂ ਟਾਈਮ ਟਾਈਮ 'ਤੇ ਤੁਸੀਂ ਜਿਹੜਾ ਸਟੈਪ ਚੱਕਦੇ ਆ। ਅਸੀਂ ਇਹ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਦੇਖੋ ਵੀ ਜਿਹੜੀਆਂ ਨਜਾਇਜ਼ ਬਿਲਡਿੰਗਾਂ ਬਣੀਆਂ, ਜਾਂ ਤਾਂ ਇਹਨਾਂ ਨੂੰ ਸੀਲ ਕੀਤਾ ਜਾਵੇ, ਬਿਲਕੁਲ ਸੀਲ ਕੀਤਾ ਜਾਵੇ, ਨਹੀਂ ਉਸ ਟਾਈਮ ਦੇ ਵਿੱਚ ਕਿਹੜੇ ਅਫਸਰ ਨੇ ਬਿਲਡਿੰਗਾਂ ਪਾਸ ਕੀਤੀਆਂ ਸੀ ਨਜਾਇਜ਼, ਉਸ ਅਫਸਰ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹ ਜਿਹੜੇ ਰਾਜਨੀਤੀ ਦਬਾਅ ਪਾ ਕੇ ਜਿਹਨੇ ਬਿਲਡਿੰਗਾਂ ਪਾਸ ਕਰਾਈਆਂ, ਉਹਨਾਂ 'ਤੇ ਵੀ ਮੈਂ ਸਮਝਦਾ ਕਾਰਵਾਈ ਹੋਣੀ ਚਾਹੀਦੀ ਹੈ। ਉਹ ਨਜਾਇਜ਼ ਬਿਲਡਿੰਗਾਂ ਜਿਨ੍ਹਾਂ ਨੇ ਬਣਾਈਆਂ ਪਈਆਂ ਸ਼ਹਿਰ ਦੇ ਵਿੱਚ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣੀਆਂ ਪਈਆਂ ਜੀ, ਕਰੋੜਾਂ ਰੁਪਈਆਂ ਦੀ ਬਿਲਡਿੰਗਾਂ ਜਿਹੜੀਆਂ, ਮੈਂ ਸਮਝਦਾ ਸਰਕਾਰ ਨੂੰ ਇਹ ਚੂਨਾ ਲਾਉਂਦੇ ਪਏ ਆ। ਜੇ ਸਮੇਂ-ਸਮੇਂ 'ਤੇ ਸਰਕਾਰ ਨੂੰ ਟੈਕਸ ਦਿੰਦੇ ਹੋਣ ਤੇ ਮੈਂ ਸਮਝਦਾ ਵਿਕਾਸ ਵਾਸਤੇ ਜਿਹੜਾ ਪੈਸਾ ਜਿਹੜਾ ਵਾ ਉਹ ਸ਼ਹਿਰ ਦੇ ਵਿੱਚ ਬਿਲਕੁਲ ਆਪਣੇ ਜਿਹੜਾ ਕੰਮ ਆ ਸਕਦਾ, ਕਿਸੇ ਕੋਲ ਆਪਾਂ ਨੂੰ ਮੰਗਣ ਦੀ ਲੋੜ ਨਹੀਂ ਪਈ। ਅਸੀਂ ਫੇਰ ਮੀਡੀਆ ਰਾਹੀਂ ਮੰਗ ਕਰਦੇ ਹਾਂ ਵੀ ਜਿਸ ਸਾਥੀ ਨੇ ਵੀ ਇਹ ਕੰਪਲੇਂਟ ਕੀਤੀ ਹੈ, ਅਸੀਂ ਪ੍ਰੋਪਰ ਬਿਲਕੁਲ ਉਹਦੇ ਨਾਲ ਖੜ੍ਹੇ ਹਾਂ। ਜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਅਫਸਰ ਦੇ ਖਿਲਾਫ ਵੀ ਜਾਂ ਜਿਹਨੇ ਪਾਸ ਕੀਤੀਆਂ ਉਹਦੇ ਖਿਲਾਫ ਵੀ ਸਾਨੂੰ ਜੇ ਖੜ੍ਹਾ ਹੋਣਾ ਪਿਆ, ਅਸੀਂ ਸਰਕਾਰ ਨਾਲ ਖੜ੍ਹੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਮਿਸ਼ਨਰ ਸਾਹਿਬ, ਕਮਿਸ਼ਨਰ ਮੈਡਮ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀਆਂ ਬਿਲਡਿੰਗਾਂ ਬਣੀਆਂ, ਇਹਨਾਂ ਦੇ ਉੱਪਰ ਤੁਰੰਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਰੋੜਾਂ ਰੁਪਈਆ ਇਹਨਾਂ ਕੋਲ ਵਸੂਲ ਕਰਕੇ ਉਸ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਰੋੜਾਂ ਰੁਪਈਆ ਇਹਨਾਂ ਕੋਲ ਵਸੂਲ ਕਰਕੇ ਉਹ ਸਰਕਾਰ ਦੇ ਖਾਤੇ 'ਚ ਲਿਆ ਕੇ ਮੈਂ ਸਮਝਦਾ ਵਿਕਾਸ ਦੇ ਕੰਮਾਂ ਨੂੰ ਆਪਾਂ ਨੂੰ ਵਰਤਣਾ ਚਾਹੀਦਾ ਵਾ।
ਸ਼ਰਮਾ ਸਾਹਿਬ, ਜੇ ਆਪਾਂ ਗੱਲ ਕਰੀਏ, ਤੁਹਾਡੇ ਵੱਲੋਂ ਪਿਛਲੇ ਦਿਨ ਨਗਰ ਨਿਗਮ ਨੂੰ ਇੱਕ ਕੰਪਲੇਂਟ ਦਿੱਤੀ ਸੀ ਸ਼ਹਿਰ ਦੇ ਵਿੱਚ ਅਨਲੀਗਲ ਬਿਲਡਿੰਗਾਂ ਨੂੰ ਲੈ ਕੇ, ਤਾਂ ਉਹਨਾਂ ਦੀ ਉਸਾਰੀ ਨੂੰ ਲੈ ਕੇ, ਟੈਕਸ ਨੂੰ ਲੈ ਕੇ, ਤਾਂ ਨਗਰ ਨਿਗਮ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਤੁਹਾਡੀ ਕੰਪਲੇਂਟ ਤੇ?
ਮੈਂ ਸੁਭਾਸ਼ ਚੰਦਰ ਸ਼ਰਮਾ, ਇੱਕ ਸਮਾਜ ਸੇਵੀ ਹਾਂ। ਮੈਂ ਇਹੋ ਜਿਹੇ ਪ- ਮਸਲੇ ਜਿਹੜੇ ਹੈਗੇ ਉਜਾਗਰ ਕਰਦਾ ਜਿਹਦੇ ਵਿੱਚ ਮਤਲਬ ਗੌਰਮੈਂਟ ਨੂੰ ਫਾਇਦਾ ਹੋਵੇ। ਇਸੇ ਤਰ੍ਹਾਂ ਹੀ ਮੈਂ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਦੇ ਵੀ ਧਿਆਨ ਵਿੱਚ ਲਿਆਉਂਦਾ ਰਿਹਾ ਕਿ ਧਿ- ਕਪੂਰਥਲੇ ਸ਼ਹਿਰ ਦੇ ਵਿੱਚ ਬਹੁਤ ਜਿਹੜੀਆਂ ਬਿਲਡਿੰਗਾਂ ਹੈਗੀਆਂ ਨਜਾਇਜ਼ ਤੌਰ 'ਤੇ ਬਣੀਆਂ, ਜਿਨ੍ਹਾਂ ਨੇ ਸੀ ਐਲ ਯੂ ਵਗੈਰਾ ਨਹੀਂ ਕਰਾਇਆ ਜਾਂ ਨਕਸ਼ੇ ਪਾਸ ਨਹੀਂ ਕਰਾਏ ਹੈ, ਤਾਂ ਉਹ ਮੈਂ ਇਹਨਾਂ ਨੂੰ ਜ਼ੁਬਾਨੀ ਤੌਰ 'ਤੇ ਵੀ ਦੱਸਦਾ ਰਿਹਾ, ਪਰ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਫਿਰ ਮੈਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲੇ ਸੀ ਐਮ ਨੂੰ ਸੀ ਐਮ ਸਾਹਿਬ ਜੀ ਨੂੰ ਪ- ਦਰਖਾਸਤ ਪਾਈ, ਜਿਹੜੀ ਕਿ ਇਹਨਾਂ ਦੇ ਕੋਲ ਆਈ ਹੈ। ਇਹਨਾਂ ਨੇ ਮੈਨੂੰ ਸੱਦਿਆ, ਮੈਂ ਗਿਆ ਉੱਥੇ, ਲੇਕਿਨ ਇਹ ਮੇਰੇ ਕੋਲੋਂ ਸਬੂਤ ਮੰਗਦੇ ਆ ਕਿ ਮਤਲਬ ਤੁਸੀਂ ਤੁਸੀਂ ਸਬੂਤ ਦਿਓ ਤੁਹਾਡੇ ਕੋਲ ਉਹਨਾਂ ਬਿਲਡਿੰਗਾਂ ਦਾ ਕੀ ਪ੍ਰੂਫ ਆ ਕਿ ਉਹ ਅਨਲੀਗਲ ਆ, ਜਦ ਕਿ ਪ੍ਰੂਫ ਤਾਂ ਇਹਨਾਂ ਕੋਲ ਹੀ ਆ। ਮੈਂ ਤਾਂ ਇਹਨਾਂ ਦੇ ਫਾਇਦੇ ਵਾਸਤੇ ਕੀਤਾ ਜੋ ਕੁਛ ਵੀ ਕੀਤਾ ਹੈਗਾ, ਸ- ਸ਼ਹਿਰ ਦੇ ਫਾਇਦੇ ਵਾਸਤੇ ਕੀਤਾ, ਮੈਂ ਕੋਈ ਆਪਣੇ ਵਾਸਤੇ ਥੋੜ੍ਹਾ ਕੀਤਾ। ਮੈਂ ਤਾਂ ਇਸੇ ਤਰ੍ਹਾਂ ਹੀ ਮਤਲਬ ਕਿ ਹੋਰ ਵੀ ਕਈ ਮਹਿਕਮਿਆਂ ਦੇ, ਜਦੋਂ ਨਹਿਰ ਮਹਿਕਮੇ ਦੀ ਜ਼ਮੀਨ ਸੀ, ਉਹਦੇ ਲਈ ਵੀ ਮੈਂ ਲੜਿਆ ਔਰ ਉਹ ਵੀ ਮੈਂ ਨਹਿਰ ਮਹਿਕਮੇ ਨੂੰ ਵਾਪਸ ਕਰਾਈ ਹੈ। ਜੰਗਲਾਤ ਮਹਿਕਮੇ ਦੀ ਮਤਲਬ ਕਿ ਨਜਾਇਜ਼ ਕਬਜ਼ ਕਾਬਜ਼ ਹੋਏ ਆ, ਬੂਟੇ ਨਹੀਂ ਲਾਏ, ਉਹਨਾਂ ਦੇ ਬਾਰੇ ਵੀ ਮੈਂ ਉਜਾਗਰ ਕਰਦਾ। ਮੇਰਾ ਤਾਂ ਕੰਮ ਸਿਰਫ ਉਜਾਗਰ ਕਰਨਾ ਹੁੰਦਾ ਔਰ ਉਹਦੀ ਪੈਰਵਾਈ ਕਰਨਾ, ਲੇਕਿਨ ਜੇ ਸਬੂਤ ਤਾਂ ਇਹਨਾਂ ਦੇ ਕੋਲ ਹੀ ਹੁੰਦੇ ਨਾ, ਜਿੰਨਾ ਕੋਲ ਮਹਿਕਮੇ ਦੇ ਕੋਲ ਹੀ ਸਬੂਤ ਹੁੰਦੇ ਆ ਕਿ ਇਹਨਾਂ ਡਾਕੂਮੈਂਟ ਜਿਹੜੇ ਆ ਇਹਨਾਂ ਨੇ ਪਾਸ ਕਰਨੇ ਹੁੰਦੇ, ਇਹਨਾਂ ਨੇ ਰੱਖਣੇ ਹੁੰਦੇ। ਇਹ ਉਲਟਾ ਮੈਨੂੰ ਮਤਲਬ ਕਿ ਹੋਰ ਹਰਾਸਮੈਂਟ ਕਰਦੇ ਆ, ਮੈਨੂੰ ਡੀਮੋਰਲਾਈਜ਼ ਕਰਦੇ ਜੇ ਮੈਂ ਇਹਨਾਂ ਲੋਕਾਂ ਦੇ ਦਫ਼ਤਰ ਦੇ ਵਿੱਚ ਜਾਂਦਾ ਵੀ ਆ।
ਤੇ ਇਹ ਵੀ ਸੁਣਨ ਚ ਆ ਰਿਹਾ ਇਸ ਸੰਬੰਧੀ ਕਿ ਤੁਹਾਨੂੰ ਕੋਈ ਧਮਕੀ ਵੀ ਮਿਲੀ ਆ?
ਨਹੀਂ, ਧਮਕੀ ਮੈਨੂੰ ਮਤਲਬ ਕਿ ਕੋਈ ਨਹੀਂ ਮਿਲੀ ਇੱਥੇ।
ਤਾਂ ਹੁਣ ਤੁਸੀਂ ਆਸ ਕੀ ਕਰਦੇ ਕਿ ਨਗਰ ਨਿਗਮ ਜਿਹੜੀ ਕਿ ਤੁਹਾਡੀ ਕੰਪਲੇਂਟ ਤੇ ਕਿੰਨੇ ਕੁ ਟਾਈਮ ਤੱਕ ਕਾਰਵਾਈ ਕਰ ਦਊਗਾ?
ਮੈਨੂੰ ਅਜੇ ਤੱਕ ਇਹਨਾਂ ਤੇ ਕੋਈ ਭਰੋਸਾ ਨਹੀਂ ਗਾ।
ਤੇ ਇਸ ਸੰਬੰਧੀ ਕੋਈ ਸਰਕਾਰ ਨੂੰ ਕੋਈ?
ਮੈਂ ਹੋਰ ਕੁਛ ਦਿਨ ਉਡੀਕਾਂਗਾ, ਫਿਰ ਮੈਂ ਮੁੱਖ ਮੰਤਰੀ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗਾ ਤੇ ਦੁਬਾਰਾ ਤੇ ਫਿਰ ਮਤਲਬ ਨਹੀਂ ਤਾਂ ਫਿਰ ਆਪਣਾ ਜ- ਇਹੋ ਇਹਨਾਂ ਜਿਹੜੀਆਂ ਮੈਂ ਬਿਲਡਿੰਗਾਂ ਲਿਖੀਆਂ ਵਾ, ਇਹਨਾਂ ਬਿਲਡਿੰਗਾਂ ਦੇ ਨਾਮ ਮੈਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਾਂ।
ਹਾਂਜੀ ਮੈਡਮ, ਜਿਹੜੀ ਕਿ ਨਜਾਇਜ਼ ਬਿਲਡਿੰਗਾਂ ਨੂੰ ਲੈ ਕੇ ਜਿਹੜੀ ਕਿ ਕੰਪਲੇਂਟ ਨਗਰ ਨਿਗਮ ਨੂੰ ਪ੍ਰਾਪਤ ਹੋਈ ਹੈ, ਉਸ ਸੰਬੰਧੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅ, ਜਿੰਨੀਆਂ ਵੀ ਕੰਪਲੇਂਟਸ ਨਗਰ ਨਿਗਮ ਵਿੱਚ ਆਉਂਦੀਆਂ ਤੇ ਜਿਹੜੀ ਪਾਰਟਿਕੂਲਰ ਕੰਪਲੇਂਟਸ ਦੀ ਤੁਸੀਂ ਗੱਲ ਕਰ ਰਹੇ ਹੈਗੇ ਆ ਰਿਗਾਰਡਿੰਗ ਇਲੀਗਲ ਬਿਲਡਿੰਗਸ, ਉਹਦੇ ਵਿੱਚ ਬਿਲਡਿੰਗ ਬ੍ਰਾਂਚ ਦੇ ਇੰਸਪੈਕਟਰਸ ਦੀ ਡਿਊਟੀ ਮੈਂ ਲਗਾਈ ਹੋਈ ਆ। ਉਹ ਸਾਰੀਆਂ ਬਿਲਡਿੰਗ ਨੂੰ ਪਾਰਟਿਕੂਲਰਲੀ ਹਰ ਇੱਕ ਬਿਲਡਿੰਗ ਦਾ ਜਿਹੜਾ ਹੈਗਾ ਉਹ ਚੈੱਕ ਕਰਕੇ ਉਹਦੀ ਰਿਪੋਰਟ ਕਰਨਗੇ ਔਰ ਜੇ ਕੋਈ ਵੀ ਬਿਲਡਿੰਗ ਬਾਇਲਾਜ਼ ਦੇ ਅਗੇਂਸਟ ਬਣੀ ਹੋਈ ਆ ਤੇ ਉਹਦੇ ਅਗੇਂਸਟ ਅਸੀਂ ਐਕਸ਼ਨ ਲਵਾਂਗੇ।
ਮੈਮ, ਟੋਟਲ ਕਿ ਕਿੰਨੀ ਕੁ ਗਿਣਤੀ ਹੈਗੀ ਜਿਹੜੀ ਕੰਪਲੇਂਟ ਦੇ ਵਿੱਚ ਹੈਗੀ ਬਿਲਡਿੰਗਾਂ ਨੂੰ ਲੈ ਕੇ ਸ਼ਹਿਰ 'ਚ?
ਐਗਜ਼ੈਕਟਲੀ ਨੰਬਰ ਨਹੀਂ ਮੈਨੂੰ ਪਤਾ ਹੈਗਾ, ਪੰਜਾਹ ਸੱਠ ਹੋਣਗੀਆਂ।
ਮੈਡਮ, ਇਸ ਤੋਂ ਇਲਾਵਾ ਕੁਛ ਮੈਂ ਕਹਿ ਲਓ ਕਿ ਬਿਲਡਿੰਗਾਂ ਦੇ ਓਨਰ ਦੁਆਰਾ ਕੋਰਟ 'ਚ ਵੀ ਮਾਮਲਾ ਦਰਜ ਕੀਤਾ ਗਿਆ ਵਾ, ਤਾਂ ਉਹਨੂੰ ਲੈ ਕੇ ਵੀ ਕੋਈ?
ਨਹੀਂ, ਲੀਗਲ ਰਿਕੋਰਸ ਕੋਈ ਵੀ ਲੈ ਸਕਦਾ ਹੈ ਜੀ। ਇਹਦੇ 'ਚ ਤਾਂ ਜਿਹਨੇ ਜਾਣਾ ਕੋਰਟ ਵਿੱਚ ਜਾਣਾ ਚਾਹੀਦਾ, ਅਸੀਂ ਆਪਣਾ ਜਵਾਬ ਉੱਥੇ ਦੇਵਾਂਗੇ।
ਟੋਟਲ ਮੈਡਮ ਐਸਟੀਮੇਟ ਕਿੰਨੇ ਕੁ ਟਾਈਮਿੰਗ ਲੱਗ ਜਾਊਗਾ ਕਿ ਜਿਹੜੀ ਕਿ ਕਾਰਵਾਈ ਨੂੰ ਲੈ ਕੇ?
ਕਾਰਵਾਈ ਮਤਲਬ ਅਸੀਂ ਅ, ਸਾਰੀ ਚੈਕਿੰਗ ਕਰਕੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਇਹਦੀ ਜਿਹੜੀ ਹੈਗੀ ਰਿਪੋਰਟ ਦੇ
ਤੇ ਮੈਡਮ, ਕੁਛ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਸ ਟੈ- ਨਗਰ ਕੌਂਸਲ ਦੇ ਟਾਈਮ 'ਤੇ ਸਾਡੀ ਬਿਲਡਿੰਗ ਜਿਹੜੀ ਅਪਰੂਵ ਹੋਈ ਸੀ, ਬਟ ਹੁਣ ਨਗਰ ਨਿਗਮ ਹੋ ਗਈ ਹੈ, ਪਰ
ਉਹਨਾਂ ਨੂੰ ਨੋਟਿਸ ਜਾਣਗੇ ਤਾਂ ਇਨ ਰਾਈਟਿੰਗ ਜਵਾਬ ਦੇ ਦੇਣ, ਵੀਲ ਕੰਸੀਡਰ ਦਾ ਜਵਾਬ।
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।